ਗੱਲ ਕਰਦੇ ਹਾਂ ਆਪਾਂ ਜਾਮਨੂੰ ਦੀ। ਅੱਜ ਕੱਲ੍ਹ ਜਾਮਨੂੰ ਲੱਗ ਰਹੇ ਆ। ਜਾਮਨੂਆਂ ਨੂੰ ਆਪਾਂ ਨੂੰ ਘਰਾਂ ਵਿੱਚ ਇੱਕ ਦੋ ਬੂਟੇ ਜ਼ਰੂਰ ਲਾਉਣੇ ਚਾਹੀਦੇ ਆ, ਪਰ ਇੰਨੀ ਘਾਟ ਆ, ਆਪਾਂ ਸਫਾਈ ਦਾ ਕਰਕੇ ਜਿਹੜੇ ਬੂਟੇ ਘਰਾਂ 'ਚ ਲੱਗੇ ਆ ਉਹਨਾਂ ਨੂੰ ਕਈ ਵਾਰ ਪੁੱਟ ਦਿੰਦੇ ਹਾਂ, ਪੈਲੀਆਂ ਵਿੱਚੋਂ ਵੀ ਪੁੱਟ ਦਿੰਦੇ ਹਾਂ ਵੀ ਸਾਡੀ ਖੇਤੀ ਖਰਾਬ ਹੁੰਦੀ ਆ। ਪਰ ਅਸਲ ਵਿੱਚ ਇਹ ਨਹੀਂ ਗਾ, ਇਹਨਾਂ ਚੀਜ਼ਾਂ ਦਾ ਇੱਕ ਰੁੱਖ ਤੇ ਸੌ ਸੁੱਖ। ਛਾਂ ਵੀ ਆ, ਇਹ ਆਪਣਾ ਜਿਹੜੀ ਬਹਾਰ ਦਾ ਫਲ ਆ, ਜਦੋਂ ਲੱਗਦਾ ਬੱਚੇ ਖਾਂਦੇ ਆ, ਬਜ਼ੁਰਗ ਖਾਂਦੇ ਆ, ਹਰ ਇੱਕ ਉਮਰ ਦੇ ਲੋਕ। ਇਸ ਦੇ ਬਹੁਤ ਫਾਇਦੇ ਹਨ। ਜਦੋਂ ਇਹ ਪੱਕ ਕੇ ਐਂ ਲਾਲ ਗੁਲਾਲ ਹੋ ਜਾਂਦੇ, ਕਾਲੇ ਕਾਲੇ, ਨਜ਼ਾਰਾ ਆਉਂਦਾ ਖਾਣ ਦਾ। ਜਾਮਨੂੰ ਖਾਣ ਨਾਲ ਕਈ ਬਿਮਾਰੀਆਂ ਵੀ ਦੂਰ ਹੋ ਜਾਂਦੀਆਂ, ਸਿਹਤ ਲਈ ਬਹੁਤ ਫਾਇਦੇਮੰਦ ਆ, ਚਮੜੀ ਲਈ, ਪੇਟ ਸਾਫ਼ ਹੁੰਦਾ ਇਹਦੇ ਨਾਲ, ਕਈ ਸ਼ੂਗਰ, ਬੀ ਪੀ, ਕਈ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ। ਇਸ ਕਰਕੇ ਆਪਾਂ ਨੂੰ ਇਹ ਰੁੱਖ ਇੱਕ ਦੋ ਜ਼ਰੂਰ ਲਾਉਣੇ ਚਾਹੀਦੇ। ਜਿੱਥੇ ਵੀ ਜਗ੍ਹਾ ਮਿਲੇ ਜਾਮੁਨ ਦਾ ਰੁੱਖ ਲਾਉਣਾ ਚਾਹੀਦਾ। ਥੱਲੇ ਡਿੱਗੇ ਆ ਵੇਖੋ ਜਾਮਨੂੰ। ਘਰ ਵਿੱਚ ਬੂਟਾ ਲਾਇਆ ਆਪਾਂ ਪੱਕੀ ਥਾਂ ਦੇ ਵਿੱਚ। ਆਪਾਂ ਰੁੱਖ ਨੂੰ ਮਹਾਨਤਾ ਦਿੱਤੀ ਆ, ਇਹ ਨਹੀਂ ਸੋਚਿਆ ਵੀ ਇੱਥੇ ਫਰਸ਼ ਆ ਸਾਡੀ ਖਰਾਬ ਹੋਵੇ, ਲਾਗੋਂ ਫਰਸ਼ ਪੁੱਟੀ ਜਾਈਦੀ ਆ, ਫਰਸ਼ ਦੇ ਲਾਗੋਂ ਜਗ੍ਹਾ ਵਿਹਲੀ ਕੀਤੀ ਆ। ਵੇਖੋ ਕਿੱਡਾ ਸੋਹਣਾ ਹੋਇਆ ਜਾਮਨ ਦਾ ਰੁੱਖ। ਜਿੰਨੇ ਰੁੱਖ ਲਾਵਾਂਗੇ ਉਨੇ ਵਧੀਆ ਵਾ। ਆਪਾਂ ਰੁੱਖ ਲਾਵਾਂਗੇ ਤੇ ਸਿਹਤ ਲਈ ਬਹੁਤ ਚੰਗੇ। ਘਰ ਦੇ ਵਿੱਚ ਲਾਇਆ ਜੀ ਇਹ। ਤੁਹਾਨੂੰ ਚਾਰ ਚੁਫੇਰਿਓਂ ਦਿਖਾਉਂਦੇ ਹਾਂ, ਹੋਰ ਵੀ ਰੁੱਖ ਲਗਾਏ ਆ। ਆ ਵੇਖੋ, ਘਰੇ ਪਲਾਂਟੇਸ਼ਨ ਪੂਰੀ ਕੀਤੀ ਹੈ ਜੀ। ਪਰ ਹੁਣ ਤੇ ਗੱਲ ਜਾਮਨ ਦੀ ਕਰ ਰਹੇ ਆ ਨਾ। ਵੇਖੋ ਜਾਮਨੂੰ ਲੱਗੇ ਆ। ਇਹ ਵੀ ਕਈ ਤਰ੍ਹਾਂ ਦੇ ਆ, ਇੱਕ ਰਾਜ ਜਾਮਨੂੰ ਕਹਿ ਦਿੰਦੇ ਆ, ਜਾਮਨੂੰ ਪਹਿਲੋਂ ਲੱਗ ਜਾਂਦੇ ਆ। ਇਹਨਾਂ ਜਾਮਨੂੰ ਨੂੰ ਜਿਹੜੇ ਰਾਜ ਜਾਮਨੂੰ, ਉਹਨਾਂ ਨੂੰ ਕਈ ਵਾਰੀ ਬਾਅਦ ਚ ਪੱਕਦੇ ਆ। ਜੋ ਵੀ ਆ, ਪਰ ਹੈ ਤੇ ਜਾਮਨੂੰ ਹੀ ਆ ਨਾ। ਬਾਹਰਲੇ ਦੇਸ਼ਾਂ 'ਚ ਫਲਾਂ ਨੂੰ ਬਹੁਤ ਮਹਾਨਤਾ ਦਿੰਦੇ ਆ, ਅਸੀਂ ਇੱਥੇ ਵਿਅਰਥ ਸਮਝਦੇ ਹਾਂ। ਬੱਚੇ ਖਾਂਦੇ ਆ, ਬਜ਼ੁਰਗ ਖਾਂਦੇ ਆ, ਪੋਲੇ ਆ, ਹਰ ਇੱਕ ਉਮਰ ਦਾ, ਹਰ ਇੱਕ ਵਰਗ ਦਾ ਵਿਅਕਤੀ ਖਾ ਸਕਦਾ, ਇਸ ਦੇ ਫਾਇਦੇ ਫਾਇਦੇ ਆ। ਇਸ ਲਈ ਸਾਰਿਆਂ ਨੂੰ ਬੇਨਤੀ ਆ, ਘਰ ਵਿੱਚ ਜਿੱਥੇ ਜਗ੍ਹਾ ਮਿਲੇ ਜਾਂ ਪੈਲੀ ਵਿੱਚ ਜਿੱਥੇ ਵੀ ਜਗ੍ਹਾ, ਕਿਤੇ ਸਕੂਲ ਵਿੱਚ ਮਿਲਦੀ ਹੈ, ਜਿਹਨਾਂ ਕੋਲ ਜਗ੍ਹਾ ਨਹੀਂ, ਸਕੂਲ, ਗੁਰਦੁਆਰੇ, ਮੰਦਰ, ਮਸਜਿਦ, ਗਿਰਜਾ ਘਰ, ਆਪਾਂ ਸਾਂਝੀਆਂ ਥਾਵਾਂ 'ਤੇ ਕਿਤੇ ਵੀ ਰੁੱਖ ਲਗਾ ਸਕਦੇ ਹਾਂ। ਖਾਸ ਕਰਕੇ ਹੁਣ ਫਲਦਾਰ ਬੂਟੇ ਲਗਾਉਣੇ ਚਾਹੀਦੇ ਆ ਜਿਨ੍ਹਾਂ ਦਾ ਕੋਈ ਫਾਇਦਾ ਵਾ। ਇਹਨਾਂ ਦਾ ਹੋਰ ਜ਼ਿਆਦਾ ਫਾਇਦਾ, ਛਾਂ ਤਾਂ ਹੈ ਹੀ ਹੈ, ਸਿਹਤ ਲਈ ਵੀ ਚੰਗੇ ਫਲ ਫਰੂਟ। ਵੇਖੋ ਹੁਣ ਆਪਾਂ ਸਵੇਰੇ ਸਵੇਰੇ ਤੋੜੇ ਆ, ਤੁਹਾਨੂੰ ਦਿਖਾਉਂਦੇ ਆ। ਵੇਖੋ ਜੀ, ਭਰਿਆ ਪਿਆ ਕੌਲਾ, ਐਨ ਕਾਲੇ ਸ਼ਾਹ ਕਾਲੇ ਜਾਮਨੂੰ ਆ, ਨਜ਼ਾਰੇ ਆ, ਖਾਧੇ ਆ। ਕੋਈ ਇਹਨੂੰ ਸਪਰੇਅ ਨਹੀਂ, ਕੋਈ ਦਵਾਈ ਨਹੀਂ ਪਾਉਣੀ ਪੈਂਦੀ ਜਾਮਨੂੰ ਨੂੰ। ਆਹ ਗਿਟਕਾਂ ਆਪਾਂ ਫਿਰ ਬੀਜ ਦੇਣੀਆਂ ਵਾ, ਕਿਉਂਕਿ ਵੈਰਾਈਟੀ ਬਹੁਤ ਵਧੀਆ ਵਾ। ਹੁਣ ਨੱਪ ਦੇਣੀਆਂ ਵਾ, ਫਿਰ ਇਸ ਤੋਂ ਬੂਟੇ ਬਣ ਜਾਣੇ ਆ। ਹੁਣ ਆਹ ਤੁਸੀਂ ਬੂਟਾ ਦੇਖੋ, ਥੱਲਿਓਂ ਥੱਲੇ ਥਾਂ ਛੱਡਿਆ ਵਾ। ਆਪਾਂ ਹੁਣ ਹੌਲੀ ਹੌਲੀ ਇੱਟਾਂ ਪੁੱਟ ਦਿੰਦੇ ਲਾਗੋਂ, ਇਹਨੂੰ ਹੋਰ ਕਰ ਦੇਣਾ ਵਾ ਆਪਾਂ ਵੇਲ ਇਹਦੇ ਲਾਗੋਂ।
ਇਸ ਕਰਕੇ ਭਰਾਵੋ, ਸਾਰਿਆਂ ਨੂੰ ਬੇਨਤੀ ਆ, ਇੱਕ ਰੁੱਖ ਤੇ ਸੌ ਸੁੱਖ। ਜਿੰਨੇ ਰੁੱਖ ਲੱਗਦੇ ਆ, ਓਨੇ ਹੋਰ ਜ਼ਿਆਦਾ ਸੁੱਖ ਆ। ਲਗਾਓ, ਖਾਸ ਕਰਕੇ ਫਲਦਾਰ ਬੂਟੇ ਕੋਈ ਵੀ ਇਸ ਸੀਜ਼ਨ ਵਿੱਚ ਲਗਾਓ। ਇਹ ਮੁਹਿੰਮ ਚਲਾਓ, ਆਪਣਾ ਦੇਸ਼ ਬਚਾਓ, ਫਲਦਾਰ ਬੂਟੇ ਲਾਓ, ਮੁਹਿੰਮ ਚਲਾਓ। ਵੇਖੋ ਕਿੱਡੇ ਵਧੀਆ ਜਾਮਨੂੰ ਲੱਗੇ ਆ। ਸਾਰੇ ਭਰਾਵਾਂ ਨੂੰ ਬੇਨਤੀ ਆ, ਇਹ ਕੰਮ ਜ਼ਰੂਰ ਕਰੋ। ਹੁਣ ਆ ਜਿਹੜਾ ਆਪਣਾ ਜੁਲਾਈ ਦਾ ਮਹੀਨਾ ਵਾ, ਆਪਾਂ ਸਾਉਣ ਭਾਦੋਂ ਵੀ ਕਹਿ ਦਿੰਦੇ ਹਾਂ। ਸਾਉਣ ਮਹੀਨੇ ਵਿੱਚ ਹਰਿਆਵਲ ਹੁੰਦੀ, ਬਰਸਾਤ ਹੁੰਦੀ ਆ, ਰੁੱਖ ਤੁਰ ਪੈਂਦੇ ਆ। ਕਿਤੇ ਨਾ ਕਿਤੇ ਜ਼ਰੂਰ ਲਾਓ, ਸਿਹਤ ਬਚਾਓ, ਨਾਲੇ ਹਰਿਆਵਲ ਸੋਹਣੀ ਲੱਗਦੀ ਆ, ਆਕਸੀਜਨ ਮਿਲਦੀ ਆ, ਸਿਹਤ ਲਈ ਵੀ ਚੰਗੇ ਰੁੱਖ ਆ। ਵੇਖੋ ਤੁਸੀਂ ਕਿੱਡਾ ਸੋਹਣਾ, ਥੱਲਿਓਂ ਕੋਈ ਖਿਲਾਰਾ ਨਹੀਂ ਪਿਆ, ਸਾਫ਼ ਸੁਥਰੀ ਜਗ੍ਹਾ ਵਾ। ਐਵੇਂ ਆਖ ਦਿੰਦੇ ਖਿਲਾਰਾ ਖਿਲਾਰਾ ਜੀ, ਪੱਤੇ ਡਿੱਗੇ ਆ, ਸਫਾਈ ਕਰ ਲਓ, ਫਿਰ ਕੀ ਹੋ ਗਿਆ, ਸਫਾਈ ਤਾਂ ਕਰਨੀ ਪੈਣੀ ਆ। ਪੈਲੀਆਂ 'ਚ ਵੀ ਲਾਉਣੇ ਚਾਹੀਦੇ ਆ, ਕੋਈ ਫਸਲ ਖਰਾਬ ਨਹੀਂ ਹੁੰਦੀ, ਫਾਇਦੇ ਜ਼ਿਆਦੇ ਇਹਦੇ, ਫਾਇਦਾ ਬਹੁਤ ਜ਼ਿਆਦਾ ਇਹਦੇ। ਵੇਖੋ ਤੁਹਾਨੂੰ ਦਿਖਾ ਰਿਹਾ ਹੈ, ਵੇਖੋ ਖਾਸੀਅਤ ਇਹਦੀ, ਵੇਖੋ ਭਰਿਆ ਪਿਆ ਵਾ ਕੌਲਾ, ਬਹੁਤ ਤੋੜੇ ਆ, ਹੋਰ ਵੀ ਕੋਈ ਲੈ ਜਾਂਦੇ ਭੈਣ ਭਰਾ। ਕਈਆਂ ਬਿਮਾਰੀਆਂ ਨੂੰ ਦੂਰ ਕਰਦੇ ਆ, ਸ਼ੂਗਰ ਠੀਕ ਕਰਦੇ ਆ, ਬੀ ਪੀ ਠੀਕ ਕਰਦੇ ਆ, ਮਤਲਬ ਕਿ ਕਾਫੀ ਚੀਜ਼ਾਂ ਤੋਂ ਆਪਾਂ ਨੂੰ ਛੁਟਕਾਰਾ ਦਿਵਾਉਂਦੇ ਆ। ਇਹਨਾਂ ਦੀਆਂ ਗਿਟਕਾਂ ਵੀ ਕੰਮ ਆਉਂਦੀਆਂ ਵਾ, ਉਹਨਾਂ ਦੀ ਵੀ ਦਵਾਈ ਬਣ ਜਾਂਦੀ ਆ। ਅਤੇ ਇਸ ਕਰਕੇ ਵੀਰ ਜੀ ਸਾਰਿਆਂ ਨੂੰ ਬੇਨਤੀ ਆ, ਇਸ ਪਾਸੇ ਧਿਆਨ ਕਰੋ, ਰੁੱਖ ਵੱਧ ਤੋਂ ਵੱਧ ਲਗਾਓ। ਵੇਖੋ ਜਾਮਨੂੰ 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 ਰਸੇ ਪਏ ਆ। ਧੰਨਵਾਦ ਆਪ ਜੀ ਦਾ ਵੀਡੀਓ ਵੇਖਣ ਨੂੰ। ਇਸ ਨੂੰ ਅੱਗੇ ਵੀ ਸ਼ੇਅਰ ਸ਼ੇਅਰ ਕਰ ਦਿਓ ਸਾਰੇ। ਇਸ ਕਰਕੇ ਰੁੱਖ ਲਗਾਉਣਗੇ, ਪਲਾਂਟੇਸ਼ਨ ਵਧੇਗੀ, ਹਰਿਆਵਲ ਵਧੇਗੀ, ਵਾਤਾਵਰਨ ਸਾਫ਼ ਹੋਵੇਗਾ। ਆਪ ਸਭ ਜੀ ਨੂੰ ਬੇਨਤੀ ਹੈ, ਸ਼ੇਅਰ ਸ਼ੇਅਰ। ਧੰਨਵਾਦ ਆਪ ਜੀ ਦਾ।